ਬਟਾਲਾ ਸ਼ਹਿਰ 'ਚ ਚੋਰੀਆਂ ਲਗਾਤਾਰ ਦਿਨ-ਦਿਨ ਵਾਧੀਆਂ ਹੀ ਜਾ ਰਹੀਆਂ ਹਨ ਇੱਕ ਹੋਰ ਐਸਾ ਹੀ ਮਾਮਲਾ ਦੇਖਣ ਨੂੰ ਮਿਲਿਆ ਬਟਾਲਾ ਸ਼ਹਿਰ ਤੋਂ ਕਿ 10 ਦਿਨਾਂ ਦੇ ਅੰਦਰ ਫੈਕਟਰੀ 'ਚ ਹੋਈ ਦੂਸਰੀ ਵਾਰ ਚੋਰੀ ਬਟਾਲਾ 'ਚ ਰੇਲਵੇ ਰੋਡ 'ਤੇ ਪਿਛਲੇ 10 ਦਿਨਾਂ 'ਚ ਦੂਸਰੀ ਵਾਰ ਚੋਰਾਂ ਨੇ ਦਾਖਲ ਹੋ ਕੇ ਇੱਕ ਫੈਕਟਰੀ ਨੂੰ ਬਣਾਇਆ ਆਪਣਾ ਨਿਸ਼ਾਨਾ ਉੱਥੇ ਹੀ ਲੱਖਾਂ ਰੁਪਏਾਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਹੋਏ ਫਰਾਰ ਉੱਥੇ ਹੀ ਚੋਰਾਂ ਨੇ ਐਨੇ ਸ਼ਾਤਰ ਸਨ ਕਿ ਉਹਨਾਂ ਵੱਲੋਂ ਵਾਰਡ ਤਨੂੰ ਅੰਜਾਮ ਦੇਣ ਤੋਂ ਪਹਿਲਾਂ ਸੀਸੀਟੀਵੀ ਕੈਮਰੇ ਦੀਆਂ ਤਾਰਾਂ ਵੀ ਤੋੜ ਦਿੱਤੀਆਂ। ਉਧਰ ਦੇਖਣ ਨੂੰ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਇਲਾਕੇ 'ਚ ਲਗਾਤਾਰ ਚੋਰਾਂ ਵੱਲੋਂ ਦਫ਼ਤਰਾਂ ਅਤੇ ਫੈਕਟਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦੂਸਰੇ ਪਾਸੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਫੈਕਟਰੀ ਮਾਲਕ ਨਰੇਸ਼ ਸੁਨਾਸ ਨੇ ਦੱਸਿਆ ਕਿ ਅੱਜ ਜਿਵੇਂ ਹੀ ਉਹ ਫੈਕਟਰੀ ਪਹੁੰਚੇ ਤਾਂ ਦੇਖਿਆ ਕਿ ਸਮਾਨ ਖਿਲਰਿਆ ਪਿਆ ਸੀ ਅਤੇ ਖਾਸ ਕਰ ਉਹਨਾਂ ਦੀਆਂ ਮਸ਼ੀਨਾਂ ਨੂੰ ਜੋ ਬਿਜਲੀ ਸਪਲਾਈ ਦੀਆਂ ਬਿਜਲੀ ਦੀਆਂ ਤਾਰਾਂ ਹਨ ਉਹ ਵੀ ਚੋਰ ਲੈ ਕੇ ਫਰਾਰ ਹੋ ਗਏ ਅਤੇ ਜੋ ਮਹਿੰਗਾ ਸਮਾਨ ਬੈਰਿੰਗ ਆਦਿ ਲੈ ਕੇ ਵੀ ਚੋਰ ਫਰਾਰ ਹੋ ਗਏ ਉਥੇ ਇਹੀ ਫੈਕਟਰੀ ਮਾਲਕ ਨੇ ਦੱਸਿਆ ਕਿ ਉਸ ਦੀ ਫੈਕਟਰੀ 'ਚ 10 ਦਿਨ 'ਚ ਦੂਸਰੀ ਵਾਰ ਇਹ ਚੋਰੀ ਦੀ ਵਾਰਦਾਤਾ ਹੋਈ ਹੈ ਦੇਖੋ ਬਟਾਲਾ ਸ਼ਹਿਰ ਵਿੱਚ 10 ਦਿਨਾਂ ਦੇ ਅੰਦਰ ਫੈਕਟਰੀ 'ਚ ਹੋਈ ਦੂਸਰੀ ਵਾਰ ਚੋਰੀ ਕਿ ਲਗਾਤਾਰ ਚੋਰੀਆਂ ਦਿਨ ਦਿਨ ਵਾਧੀਆਂ ਹੀ ਜਾ ਰਹੀਆਂ ਹਨ ਦੇਖੋ ਪੂਰੀ ਰਿਪੋਰਟ న్యూਸ ਪੰਜਾਬ ਤੇ ਸਰੇ ਸ਼ਾਨਨ ਰਾਜਾ ਫਾਉਂਡਰੀ ਰੇਲਵੇ ਰੋਡ ਪਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋ ਗਿਆ ਉਹਨੂੰ 70000 ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਚੋਸੀ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੈ ਗਏ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ ਬੈਰੇਕ ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਆ ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਾਂ ਆਪਣਾ ਧਿਆਨ ਆਪੇ ਰੱਖਣਾ ਪੈਣਾ ਹੁੰਦਾ ਇਹਦਾ ਮਤਲਬ ਹੀ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਫਿਰ ਰਾਤੀ ਫਟੀਆਂ ਜਿਹਾਆਂ ਕਰੀਏ ਯਾ ਤੇ ਪੁਲਿਸ ਡਿਪਾਰਟਮੈਂਟ ਹੀ ਭੰਨ ਕਰ ਦਿੱਤਾ ਜਾਏ ਤੇ ਲੋਕੀ ਆਪੇ ਆਪਣਾ ਧਿਆਨ ਆਪੇ ਰੱਖ ਲੈਣ ਤੇ ਸਾਡੇ ਫੇਰ 10 ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗਵਾਂਡ ਵੀ ਦੋ ਚੋਰੀਆਂ ਏਨ ਬਿਟਵੀਨ ਹੋਈਆਂ ਮੈਂ ਉਥੋਂ ਇਹ ਚੋਰਾਂ ਨੇ ਏਸੀ ਲਾਗੇ ਲਗੇ ਆ ਪਰਸੋਂ ਜੋ ਹੋਈ ਹੈ ਚੋਰੀ ਰੋਜ਼ ਸੋਨੇ ਪਾਇਆ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਦੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂ ਗਾ ਸਵਾਇ ਖੱਜਲ ਖਰਾਬੀ ਦੇ ਅੱਜ ਹੀ ਕੰਪਲੇਨ ਲਿਖਾਈ ਹੋਈ ਅੱਜ ਵੀ ਲਿਖਾਈ ਐ ਪਰ ਉਹ ਖਾਲੀ ਉਹਨਾਂ ਨੇ ਲਿਖੰਦੇ ਇਲਾਵਾ ਪਿਛਲੀ ਵਾਰੀ ਪੁੱਛੇ ਹੋਰ ਨਹੀਂ ਕੀਤਾ ਨਾ ਤਫਤੀਸ਼ ਕੀਤੀ ਐ ਚੋਰ ਕਿਧਰੋਂ ਆਏ ਕੀ ਕੀਤਾ ਕੁਝ ਨਹੀਂ ਹੈਗਾ ਕੇ ਕਾਰਵਾਈ ਬਿਲਕੁਲ ਉਹਨਾਂ ਨੂੰ ਹੰਮੂ ਲੱਗ ਗਿਆ ਵਾ ਹੋਰ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਇਸ ਵੀਡੀਓ ਨੂੰ ਅਸੀਂ ਦੇਖ ਰਹੇ ਹਾਂ ਕਿ ਆਇਆ ਹੋਣਾ ਪਿਛਲੀ ਵਾਰੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਕੇ ਸੀਗੀਆਂ ਕਿੰਨੀ ਗੱਲ ਨੁਕਸਾਨ ਲੱਗਦਾ ਤੁਹਾਨੂੰ ਫੇਰੋਂ ਹੁਣ ਫੇਰ ਲੱਖ ਰੁਪਏ ਦਾ 골ਡਾ ਫੇਰ ਨੁਕਸਾਨ ਆ ਗਿਆ ਤੇ ਰੇਲਵੇ ਰੌਂਡ ਬਟਾਲਾ ਸੰਤਿਪਾਲ ਦੇ ਅਟੈਂਸ ਨੂੰ ਯਾਨੀ ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਕੋਈ ਛੋਟੀ ਹੋ ਜਾਂਦੀ ਹੈ ਕੋਈ ਥੋੜੀ ਵੱਡੀ ਹੋ ਜਾਂਦੀ ਹੈ ਉਹ ਕਾਫੀ ਸ਼ਿਕਾਇਤਾਂ ਸਨ ਸੀਐਫ ਰੱਖੇ ਤੇ ਕਿਤਾਸੀ ਬਟਾ ਇਹ ਰੱਖੇ ਤੌਰ ਤੇ ਰੁਕ ਨਹੀਂ ਰਹੀ ਉਹਦਾ ਮੈਂ ਇੱਕ ਵਾਰੀ ਆਪ ਜਾਇਦਾ ਲੈਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ ਕਿਸ ਤਰ੍ਹਾਂ ਦੇ ਕਿਹੜੀ ਪਾਕਟ ਦੇ ਵਿੱਚ ਹੋਣਗੇ ਨਾ ਉਹ ਮੈਂ ਇੱਥੇ ਜਿਹੜੇ ਜਿਨ੍ਹਾਂ ਦੇ ਚੋਰੇ ਪੱਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮਹੱਤਵਪੂਰਨ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖਦੇ ਆ ਕਿ ਪੋਸਿਬਲ ਕਿੱਥੇ ਹੋਵੇ ਉੱਥੋਂ ਹੋ ਸਕਦਾ ਉਹਨਾਂ ਦੇ ਆਉਣ ਦਾ ਜਾਂ ਜਾਣ ਦਾ ਜ਼ਰਾਂਦਰ ਜ਼ਰੂਰ ਹੋਵੇ ਉਹ ਦੇਖ ਰਹੇ ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਕਿਉਂਕਿ ਇਹ ਕਾਫੀ ਮਹੱਤਵਪੂਰਨ ਚੀਜ਼ ਹੈਗਾ ਜੀ ਤੇ ਬੇਸਿਕਲੀ ਇੱਥੇ ਸਾਰੀ ਪੂਰਾ ਪਟਾਲੇ ਸੀ ਲੋਹੇ ਦਾ ਸਮਾਨ ਦਾ ਜਾਂ ਆਪਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕਦੰਦੇ ਭਲਾਵ ਜਾਂਦੀ ਹੈ ਤੇ ਕੋਈ ਨੋਬਰੀ ਤਾਰ ਦੇ ਵਿਚੇ ਚੋਰੀ ਹੋ ਜਾਂਦੇ ਛੋਟੀ ਚੋਰੀ ਉਹਨਾਂਸਤੇ ਵੱਡੀ ਬਣ ਜਾਂਦੀ ਤੇ ਇਸ ਨੂੰ ਜਿਹੜਾ ਵੀ ਲੂਪ ਹੋਦਾ ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ ਕਿ ਉਹਦੇ ਮੁਤਲਕੀ ਮਾਪ ਤੋਂ ਵੀ